ਤੇ ਪੰਦਰਾਂ ਨੌ ਉੱਨੀ ਸੌ ਅਠਾਸੀ ਨੂੰ ਭਾਈ ਸੁਰਿੰਦਰ ਸਿੰਘ ਜੀ ਇੱਕ ਮੁਕਾਬਲੇ ਦੇ ਵਿੱਚ, ਗਹਿਗੱਚ ਮੁਕਾਬਲੇ ਦੇ ਵਿੱਚ ਜਿਹੜੇ ਉਹ ਸ਼ਹੀਦ ਹੋ ਗਏ ਸਨ।
ਜਦੋਂ ਡੈਡੀ ਸ਼ਹੀਦ ਹੋ ਗਏ, ਉਸ ਤੋਂ ਬਾਅਦ ਮੰਮੀ ਜੀ ਸੀਗੇ ਤੇ ਬ੍ਰਦਰ ਸੀ, ਸਾਨੂੰ ਵੀ ਅਸੀਂ ਨਾਨਕਿਆਂ ਕੋਲੇ ਆ ਗਏ।
ਹਾਂ।
ਪੁਲਿਸ ਬਹੁਤ ਤੰਗ ਕਰਦੀ ਸੀਗੀ। ਕਿਸੇ ਕੋਲੇ ਮੈਂ ਗੱਲ ਨਹੀਂ ਕੀਤੀ ਸੀ ਮੈਂ ਸ਼ਹੀਦ ਦੀ ਬੇਟੀ ਹਾਂ ਮੈਂ, ਕਿਉਂਕਿ ਡਰਦੀ ਬਹੁਤ ਸੀ। ਅਸੀਂ ਪੁਲਿਸ ਦੇ ਦੇਖਿਆ ਸੀ ਵੀ ਪੁਲਿਸ ਨੇ ਇੱਧਰੋਂ ਵੀ ਘੇਰਾ ਪਾ ਲਿਆ, ਉੱਧਰੋਂ ਵੀ ਘੇਰਾ ਪਾ ਲਿਆ। ਅਸੀਂ ਸਹਿਮੇ ਹੋਏ ਸੀ, ਡਰੇ ਹੋਏ ਸੀਗੇ। ਅਸੀਂ ਕਿਸੇ ਕੋਲੇ ਗੱਲ ਨਹੀਂ ਕੀਤੀ ਵੀ ਸ਼ਹੀਦ ਦੀ ਬੇਟੀ ਹਾਂ।
ਸਾਰੀਆਂ ਭੈਣਾਂ ਨੂੰ, ਸਾਰੀਆਂ ਧੀਆਂ ਨੂੰ ਲੱਗਦਾ ਹੁੰਦਾ ਸੀ ਵੀ ਇਹ ਸਾਡਾ ਭਰਾ ਆ, ਇਹ ਸਾਡਾ ਬਾਪ ਆ। ਤੇ ਅੱਜ ਸੱਚਮੁੱਚ ਹੁਣ ਸਾਡੀ ਵਾਰੀ ਜੇ ਕਿ ਅਸੀਂ ਸ਼ਰੀ ਸ਼ਹੀਦ ਭਾਈ ਸੁਰਿੰਦਰ ਸਿੰਘ ਛਿੰਦਾ ਦੀ ਧੀ ਨੂੰ ਆਪਣੀ ਧੀ ਸਮਝਣਾ, ਆਪਣੀ ਭੈਣ ਸਮਝਣਾ ਤੇ ਇਹਨੂੰ ਕਦੀ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ, ਕਿਉਂਕਿ ਜ਼ਿੰਦਗੀ ਦੇ ਵਿੱਚ ਬਾਪ ਦਾ ਪਿਆਰ ਨਹੀਂ ਮਿਲਿਆ, ਪਤੀ ਦਾ ਸਾਥ ਨਹੀਂ ਮਿਲਿਆ। ਸੰਘਰਸ਼ ਦਾ ਸੱਚ ਪ੍ਰੋਗਰਾਮ ਵੇਖਣ ਵਾਲੀਆਂ ਸਾਰੀਆਂ ਸੰਗਤਾਂ ਨੂੰ ਮੇਰੇ ਵੱਲੋਂ ਯਾਨੀ balwindersinghpakhoke ਵੱਲੋਂ ਆਪ ਸਭ ਨੂੰ ਫਤਿਹ ਪ੍ਰਵਾਨ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸਾਡੇ ਸਟੂਡੀਓ 'ਚ ਪਹੁੰਚੇ ਆ ਜੀ ਸਤਿਕਾਰਯੋਗ ਬੀਬੀ ਸੁਖਜੀਤ ਕੌਰ, ਜੋ ਕਿ ਸੁਪੁੱਤਰੀ ਨੇ ਸ਼ਹੀਦ ਭਾਈ ਸੁਰਿੰਦਰ ਸਿੰਘ ਛਿੰਦਾ ਵੱਡਾ ਘਰ, ਵੱਡਾ ਘਰ ਇਹਨਾਂ ਦਾ ਪਿੰਡ ਸੀਗਾ ਜ਼ਿਲ੍ਹਾ ਮੋਗਾ ਦੇ ਵਿੱਚ। ਤੇ ਪੰਦਰਾਂ ਨੌ ਉੱਨੀ ਸੌ ਅਠਾਸੀ ਨੂੰ ਭਾਈ ਸੁਰਿੰਦਰ ਸਿੰਘ ਜੀ ਇੱਕ ਮੁਕਾਬਲੇ ਦੇ ਵਿੱਚ, ਗਹਿਗੱਚ ਮੁਕਾਬਲੇ ਦੇ ਵਿੱਚ ਜਿਹੜੇ ਉਹ ਸ਼ਹੀਦ ਹੋ ਗਏ ਸਨ। ਤੇ ਬੜਾ ਵੱਡਾ ਨਾਂ ਖਾੜਕੂ ਸਫਾਂ ਦਾ, ਬੜਾ ਚਰਚਿਤ ਨਾਂ ਭਾਈ ਸੁਰਿੰਦਰ ਸਿੰਘ ਛਿੰਦਾ ਵੱਡਾ ਘਰ ਦਾ, ਕਿਉਂਕਿ ਜਦੋਂ ਉਹ ਇਸ ਸੰਘਰਸ਼ 'ਚ ਤੁਰੇ ਨੇ ਉੱਨੀ ਸੌ ਚੁਰਾਸੀ ਦੇ ਹਮਲੇ ਤੋਂ ਬਾਅਦ ਦਰਬਾਰ ਸਾਹਿਬ 'ਤੇ ਹੋਣ ਵਾਲੇ, ਤੇ ਇਹਨਾਂ ਦੀ ਮੁਲਾਕਾਤ ਹੁੰਦੀ ਆ ਸ਼ਹੀਦ ਭਾਈ ਗੁਰਜੰਟ ਸਿੰਘ ਬੁੱਧ ਸਿੰਘ ਵਾਲਾ ਦੇ ਗਰੁੱਪ ਦੇ ਵਿੱਚ ਇਹ ਵਿਚਰਦੇ ਰਹੇ ਆ। ਵੱਡੀਆਂ ਕਾਰਵਾਈਆਂ ਤੇ ਬੜਾ ਦਲੇਰ ਯੋਧਾ ਤੇ ਬਹੁਤ ਹੀ ਵਧੀਆ ਜੀਵਨ ਵਾਲਾ ਸਿੰਘ ਸੀਗਾ ਭਾਈ ਸੁਰਿੰਦਰ ਸਿੰਘ ਛਿੰਦਾ। ਤੇ ਅੱਜ ਉਹਨਾਂ ਦੀ ਸੁਪੁੱਤਰੀ ਸਾਡੇ ਕੋਲ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਉਹਨਾਂ ਦੇ ਜੀਵਨ ਬਾਰੇ ਤੇ ਕੀ ਕੁਝ ਉਹ ਜਾਣਦੇ ਨੇ, ਕਿਉਂਕਿ ਉਮਰ ਬੜੀ ਛੋਟੀ ਸੀਗੀ ਉਦੋਂ ਇਹਨਾਂ ਦੀ, ਪਰ ਫਿਰ ਵੀ ਕੁਝ ਗੱਲਾਂ ਆਪਣੀ ਮਾਤਾ ਕੋਲੋਂ, ਆਪਣੇ ਕੋਈ ਚਾਚੇ ਤਾਇਆਂ ਕੋਲੋਂ ਜਾਂ ਉਹਨਾਂ ਦੇ ਸੰਗੀਆਂ ਸਾਥੀਆਂ ਕੋਲ ਸੁਣੀਆਂ ਹੋਣਗੀਆਂ, ਉਹ ਅੱਜ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਸਭ ਤੋਂ ਪਹਿਲਾਂ ਦੱਸਿਓ ਵੀ ਕਿੰਨੀ ਉਮਰ ਸੀ ਜਦੋਂ ਤੁਹਾਡੇ ਪਿਤਾ ਜੀ ਸ਼ਹੀਦ ਹੋ ਜਾਂਦੇ ਆ?
ਮੇਰੀ ਉਮਰ, ਮੇਰਾ ਬਿਆਸੀ ਦਾ ਬਰਥ ਸੀ ਉਦੋਂ।
ਬਿਆਸੀ ਦਾ ਮਤਲਬ ਪੰਜ ਛੇ ਸਾਲ ਦਾ ਬੱਚੇ ਨੂੰ ਕੋਈ ਬਹੁਤੀ ਜ਼ਿਆਦਾ ਜਾਣਕਾਰੀ ਹੁੰਦੀ ਤੇ ਫਿਰ ਵੀ ਕੁਛ ਉਦੋਂ ਵੇਖਿਆ ਸੁਣਿਆ ਜਾਂ ਕੁਛ ਬਾਅਦ ਚ ਵਹਿੰਦੇ ਸੁਣਦੇ ਰਹੇ ਹੋ, ਕੀ ਕੁਛ ਆਪਣੇ ਪਿਤਾ ਜੀ ਦੇ ਜੀਵਨ ਬਾਰੇ?
ਹਾਂਜੀ, ਮੇਰਾ ਛੇ ਸਾਲ, ਹਾਂ, ਛੇ ਸਾਲ ਦੇ। ਹਾਂਜੀ ਹਾਂਜੀ, ਹੁੰਦੀ ਨਹੀਂ, ਹਾਂਜੀ ਬਿਲਕੁਲ ਜੀ। ਹਾਂਜੀ, ਸੁਣਦੇ ਰਹੇ। ਹਾਂਜੀ, ਸੁਣਦੇ ਰਹੇ ਹਾਂ। ਜ਼ਿਆਦਾਤਰ ਡੈਡੀ ਮੈਨੂੰ ਨਾਲ ਹੀ ਰੱਖਦੇ ਸੀ, ਮੈਂ ਛੋਟੀ ਸੀ।
ਅੱਛਾ, ਤੁਸੀਂ ਵੱਡੇ ਤੁਸੀਂ ਹੋ?
ਜਿਵੇਂ ਨਹੀਂ, ਮੇਰਾ ਵੱਡਾ ਬ੍ਰਦਰ ਸੀ, ਉਹਦੇ ਆਪਣਾ ਕਰੰਟ ਲੱਗ ਕੇ ਮੌਤ ਹੋ ਗਈ ਸੀਗੀ ਖੇਤ 'ਚ।
ਹਾਂਜੀ। ਅੱਛਾ, ਉਹਨਾਂ ਦੇ ਹੁੰਦਿਆਂ ਹੀ ਪਹਿਲਾਂ ਹੀ ਮੌਤ ਚੜ੍ਹਾਈ ਕਰ ਗਿਆ ਤੁਹਾਡਾ?
ਨਹੀਂ ਨਹੀਂ, ਬਾਅਦ 'ਚ, ਬਾਅਦ ਵਿੱਚ, ਹਾਂਜੀ।
ਬਾਅਦ ਦੇ ਵਿੱਚ ਹੋਈ। ਓਕੇ ਓਕੇ
ਹਾਂਜੀ, ਫਿਰ ਉਸ ਤੋਂ ਬਾਅਦ ਜਦੋਂ ਮੈਨੂੰ ਡੈਡੀ ਨਾਲ ਰੱਖਦੇ ਸੀ, ਮੈਂ ਜਾਂਦੀ ਹੁੰਦੀ ਸੀਗੀ, ਕਦੇ ਮੋਟਰਸਾਈਕਲ 'ਤੇ ਲੈ ਜਾਣਾ, ਕਦੇ ਕਲਕੱਤੇ ਲੈ ਜਾਣਾ, ਕਿਤੇ ਲੈ ਜਾਣਾ। ਉਹ ਜਿਵੇਂ ਛੋਟੀਆਂ ਛੋਟੀਆਂ ਬਚਪਨ ਦੀਆਂ ਗੱਲਾਂ ਉਹ ਜਿਵੇਂ ਯਾਦ ਆਉਂਦੀਆਂ ਵੀ ਹਾਲੇ ਤੱਕ ਮੈਨੂੰ ਉਹ ਯਾਦ ਆ ਵੀ ਜਦੋਂ, ਹਾਂਜੀ, ਹੋ ਗਈਆਂ, ਹਾਂਜੀ।
ਹੂੰ ਹਾਂ ਬਿਲਕੁਲ, ਉਹ ਜੇਲ੍ਹ ਚੁੱਕਰ ਗਈਆਂ ਗੱਲਾਂ। ਹਾਂ ਹਾਂ
ਜਦੋਂ ਕਿਤੇ ਜਾਂਦੇ ਸੀਗੇ ਵੀ ਮੈਨੂੰ ਨਾਲ ਲੈ ਕੇ ਜਾਂਦੇ ਸੀ ਵੀ। ਅਤੇ ਉਸ ਤੋਂ ਬਾਅਦ ਜਦੋਂ ਡੈਡੀ ਸ਼ਹੀਦ ਹੋ ਗਏ, ਉਸ ਤੋਂ ਬਾਅਦ ਮੰਮੀ ਜੀ ਸੀਗੇ ਅਤੇ ਬ੍ਰਦਰ ਸੀ, ਸਾਨੂੰ ਵੀ ਅਸੀਂ ਨਾਨਕਿਆਂ ਕੋਲੇ ਆ ਗਏ।
ਹਾਂ।
ਪੁਲਿਸ ਬਹੁਤ ਤੰਗ ਕਰਦੀ ਸੀਗੀ।
ਅੱਛਾ, ਇੱਥੇ ਤੁਹਾਡੇ ਦਾਦਕੇ ਪਰਿਵਾਰ 'ਚ
ਨਾਨਕੇ ਪਰਿਵਾਰ 'ਚ ਆ ਗਏ ਸੀ ਜੀ।
ਤੁਸੀਂ ਆਪ ਨਾਨਕੇ ਆ।
ਹਾਂਜੀ, ਨਾਨ
ਅੱਛਾ, ਦਾਦਕੇ ਪਰਿਵਾਰ 'ਚ ਕਿੰਨੇ ਭਰਾ ਨੇ ਭਾਈ ਸੁਰਿੰਦਰ ਸਿੰਘ ਹੁਣੀ?
ਇਹ ਆਪਣੇ ਚਾਰ ਭਰਾ ਸੀ।
ਚਾਰ ਭਰਾ।
ਹਾਂਜੀ।
ਤੇ ਜ਼ਮੀਨ ਜਾਇਦਾਦ ਉਦੋਂ ਕਿਸ ਤਰ੍ਹਾਂ ਦਾ ਸੀ ਸਾਰਾ ਜੀਵਨ ਸ਼ੈਲੀ ਚੰਗੀ ਸੀ, ਵਧੀਆ ਰੋਟੀ ਖਾਂਦੇ ਸੀ?
ਇਹਦੇ ਬਾਰੇ ਮੈਨੂੰ ਇੰਨਾ ਕੁਛ ਪਤਾ ਨਹੀਂ ਗਾ।
ਕਿਉਂਕਿ ਤੁਸੀਂ ਛੋਟੇ ਹੁੰਦੇ ਹੀ ਤੁਸੀਂ ਆਪਣੇ ਨਾਨਕੇ ਆ ਗਏ।
ਹਾਂਜੀ, ਮੈਂ ਛੋਟੇ, ਹਾਂਜੀ, ਨਾਨਕੇ ਆ ਗਏ ਸੀ, ਹਾਂਜੀ, ਇਹਦੇ ਬਾਰੇ, ਹਾਂਜੀ।
ਓਕੇ। ਤੇ ਫਿਰ ਉੱਥੇ ਨਾਨਕੇ ਤੁਸੀਂ ਪੜ੍ਹੇ, ਉੱਥੇ ਹੀ ਪੜ੍ਹੇ?
ਹਾਂਜੀ, ਨਾਨਾ ਨਾਨੀ ਨੇ ਫਿਰ ਸਾਨੂੰ ਅਲੱਗ ਰੱਖਿਆ ਸੀ।
ਕੋਈ ਜ਼ਮੀਨ ਜਾਇਦਾਦ ਦਾ ਹਿੱਸਾ ਪਾਣੀ ਸਾਰਾ ਕੁਝ ਮਿਲਿਆ?
ਹਾਂਜੀ, ਜ਼ਮੀਨ ਜਾਇਦਾਦ ਸੀਗੀ ਡੈਡੀ ਹੁਣਾਂ ਕੋਲ ਅਤੇ ਉਹ ਆਪਣਾ ਜੋ ਬ੍ਰਦਰ ਹੁਣਾਂ ਕੋਲ ਸੀ।
ਹਾਂਜੀ, ਤੁਹਾਡੇ ਬ੍ਰਦਰ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਹੁਣ ਉਹ ਤੁਹਾਡੀ ਮਾਤਾ ਦੇ ਨਾਂ ਤੋਂ ਤੁਹਾਡੇ ਨਾਂ ਹੀ ਹੋਣੀ ਆ ਹੁਣ ਤੇ ਫਿਰ?
ਨਹੀਂ, ਬ੍ਰਦਰ ਸੀ ਛੋਟਾ, ਉਹਦੇ ਨਾਮ 'ਤੇ ਸੀ।
ਅੱਛਾ ਜੀ।
ਹਾਂਜੀ।
ਮਾਤਾ ਜੀ ਵੀ ਫਿਰ ਬਾਅਦ ਦੇ ਵਿੱਚ ਕਿੰਨਾ ਕੁ ਚਿਰ ਬਾਅਦ?
ਉਹ ਦੋ ਹਜ਼ਾਰ ਦੋ ਦੇ ਵਿੱਚ ਅਟੈਕ ਆ ਗਿਆ ਸੀ ਉਹਨਾਂ ਨੂੰ।
ਅੱਛਾ।
ਬ੍ਰਦਰ ਦੀ ਡੈਥ ਪਹਿਲਾਂ ਹੋ ਗਈ ਸੀ ਅਤੇ ਉਸ ਤੋਂ ਬਾਅਦ ਬ੍ਰਦਰ ਦੇ ਸਦਮੇ ਨਾਲ ਹੀ ਉਹਨਾਂ ਨੂੰ ਅਟੈਕ ਆ ਗਿਆ।
ਹੂੰ ਆ ਉਸ ਚੀਜ਼ ਦਾ ਵੀ ਫਿਰ ਬੜਾ ਹੁੰਦਾ ਵਾ ਵੀ ਇੱਕੋ ਇੱਕ ਸਹਾਰਾ ਸੀਗਾ।
ਹਾਂਜੀ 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 ਹਾਂਜੀ।
ਹਾਂਜੀ, ਠੀਕ ਆ। ਤੇ ਉਸ ਸਹੁਰੇ ਘਰ ਜਾ ਕੇ ਵੀ ਮੈਂ ਸੁਣਿਆ ਵੀ ਕੋਈ ਬਹੁਤਾ ਛੇਤੀ ਤੁਹਾਡੇ ਸਰਦਾਰ ਜੀ, ਕਿੰਨਾ ਕੁ ਚਿਰ ਉਹਨਾਂ ਨਾਲ ਸਾਥ ਨਿਭਿਆ?
ਹਾਂਜੀ ਹਾਂਜੀ, ਮੈਂ ਦੋ ਹਜ਼ਾਰ ਪੰਜ 'ਚ ਬਸ ਦੋ ਤਿੰਨ ਸਾਲ ਦਾ ਹੀ।
ਦੋ ਤਿੰਨ ਸਾਲ।
ਹਾਂਜੀ, ਬਸ ਦੋ ਹਜ਼ਾਰ ਅੱਠ ਦੇ ਵਿੱਚ ਤਾਂ ਉਹਨਾਂ ਦੀ ਡੈਥ ਹੀ ਹੋ ਗਈ ਸੀਗੀ ਅਤੇ ਦੋ ਹਜ਼ਾਰ ਪੰਜ ਦੇ ਵਿੱਚ ਮੈਰਿਜ ਹੋਈ ਸੀ।
ਕਿੰਨੇ ਬੱਚੇ ਤੁਹਾਡੇ?
ਹੁਣ ਬੇਟਾ ਵਾ, ਬੇਟਾ ਚਲੋ ਮੈਂ ਕਿਸੇ ਕੋਲੇ ਮੈਂ ਗੱਲ ਨਹੀਂ ਕੀਤੀ ਸੀ ਮੈਂ ਸ਼ਹੀਦ ਦੀ ਬੇਟੀ ਹਾਂ ਮੈਂ, ਕਿਉਂਕਿ ਡਰਦੀ ਬਹੁਤ ਸੀ। ਅਸੀਂ ਪੁਲਿਸ ਦੇ ਦੇਖਿਆ ਸੀ ਵੀ ਪੁਲਿਸ ਨੇ ਇੱਧਰੋਂ ਵੀ ਘੇਰਾ ਪਾ ਲਿਆ, ਉੱਧਰੋਂ ਵੀ ਘੇਰਾ ਪਾ ਲਿਆ। ਅਸੀਂ ਸਹਿਮੇ ਹੋਏ ਸੀ, ਡਰੇ ਹੋਏ ਸੀਗੇ। ਅਸੀਂ ਕਿਸੇ ਕੋਲੇ ਗੱਲ ਨਹੀਂ ਕੀਤੀ ਵੀ ਸ਼ਹੀਦ ਦੀ ਬੇਟੀ ਹਾਂ। ਜਦੋਂ ਭਾਈ ਬੇਅੰਤ ਸਿੰਘ ਜੀ ਦੇ ਬੇਟਾ ਸਰਬਜੀਤ ਸਿੰਘ ਖਾਲਸਾ ਵੋਟਾਂ ਵਿੱਚ ਰੋਡ ਸ਼ੋਅ ਦੇ ਵਿੱਚ ਮੈਨੂੰ ਇੱਕ ਵੀਰ ਨੇ ਕਿਹਾ ਕਿ ਸ਼ਹੀਦ ਦਾ ਬੇਟਾ ਕਿ ਵੋਟਾਂ 'ਚ ਖੜ੍ਹ ਰਿਹਾ, ਤੁਸੀਂ ਅਖੇ ਚੱਲੋਗੇ?
ਹਾਂਜੀ। ਹਾਂਜੀ। ਹਾਂਜੀ।
ਮੈਂ ਕਿਹਾ ਵੀ ਮੈਂ ਤਾਂ ਸ਼ਹੀਦ ਦੀ ਬੇਟੀ ਹਾਂ, ਮੈਂ ਤਾਂ ਚੱਲੂੰਗੀ ਤੁਹਾਡੇ ਨਾਲ।
ਹਾਂ।
ਅਤੇ ਮੈਂ ਉਹਨਾਂ ਨਾਲ ਵੀ ਉਸ ਆਪਣਾ ਰੋਡ ਸ਼ੋਅ 'ਤੇ ਗਈ ਹਾਂ।
ਹੂੰ
ਫਿਰ ਉਹਨਾਂ ਨਾਲ ਮੈਨੂੰ ਉਹਨਾਂ ਨੇ ਮਿਲਾਇਆ ਉੱਥੇ। ਹੁਣ ਮੈਂ ਉਹਨਾਂ ਦੇ ਆਫਿਸ ਵਿੱਚ ਹੀ ਮੈਂ ਜੋਬ ਕਰਦੀ ਹਾਂ।
ਅੱਛਾ, ਤੇ ਕੀ ਉੱਥੇ ਕੰਮ ਕਰਦੇ ਹੋ ਤੁਸੀਂ ਆਫਿਸ ਦੇ ਵਿੱਚ?
ਹਾਂਜੀ। ਮੈਂ ਉੱਥੇ ਚਾਹ ਪਾਣੀ ਸੇਵਾ ਕਰਦੀ।
ਮਤਲਬ ਆਈ ਗਈ ਸੰਗਤ ਜਿਹੜੀ ਆ ਉਹਨਾਂ ਨੂੰ ਜਲ ਪਾਣੀ ਦੀ, ਤੇ ਕਿੰਨੀ ਕੁ ਦੇ ਦਿੰਦੇ ਨੇ ਉਹ ਸੇਵਾ ਭੇਟਾ ਉੱਥੋਂ ਤੁਹਾਨੂੰ ਪਤਾ?
ਹਾਂਜੀ ਹਾਂਜੀ ਹਾਂਜੀ, ਉਹਨਾਂ ਜਲ ਪਾਣੀ। ਉਹ ਮੈਨੂੰ ਸੱਤ ਹਜ਼ਾਰ ਦੇ ਦਿੰਦੇ।
ਸੱਤ ਹਜ਼ਾਰ। ਪਰ ਇਸ ਮਹਿੰਗਾਈ ਦੇ ਯੁੱਗ 'ਚ ਸੱਤ ਹਜ਼ਾਰ ਨਾਲ ਤੇ ਬੇਟਾ ਵੀ ਪੜ੍ਹਦਾ ਆਂਦੇ ਤੁਸੀਂ।
ਹਾਂਜੀ। ਬਹੁਤ ਬਹੁਤ ਔਖਾ ਜੀ, ਬਹੁਤ ਔਖਾ। ਹਾਂਜੀ, ਬੇਟਾ ਵੀ ਪੜ੍ਹਦਾ, ਫਿਰ ਰੈਂਟ 'ਤੇ ਰਹਿ ਰਹੇ ਹਾਂ।
ਓਕੇ
ਅਤੇ ਕੁਛ ਬਾਹਰੋਂ ਮੇਰੇ ਵੀਰ ਐਨ ਆਰ ਆਈ ਵੀਰਾਂ ਨੇ ਬਹੁਤ ਮੇਰੀ ਹੈਲਪ ਕੀਤੀ ਹੈ। ਕੁਛ ਮੈਨੂੰ ਉੱਧਰੋਂ ਬਾਹਰੋਂ ਪੈਸੇ ਵੀ ਪਾ ਰਹੇ ਹੈ।
ਓਕੇ,
ਮੇਰੇ ਰੈਂਟ ਵਾਸਤੇ, ਰਾਸ਼ਨ ਵਾਸਤੇ। ਅਤੇ ਹੁਣ ਸਾਰੇ ਵੀਰਾਂ ਨੇ, ਐਨ ਆਰ ਆਈ ਵੀਰਾਂ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ।
ਠੀਕ,
ਸਾਰਿਆਂ ਨੇ ਇੰਨਾ ਸਹਿਯੋਗ ਦਿੱਤਾ ਕਿ ਮੈਨੂੰ ਜਗ੍ਹਾ ਲੈ ਕੇ ਦਿੱਤੀ। ਮੈਂ ਕਹਿੰਦੀ ਪਰਮਾਤਮਾ ਸੱਚੇ ਪਾਤਸ਼ਾਹ ਉਹਨਾਂ ਨੂੰ ਚੜ੍ਹਦੀਆਂ ਕਲਾਂ 'ਚ ਰੱਖੇ, ਤੰਦਰੁਸਤੀਆਂ ਬਖਸ਼ੇ, ਲੰਮੀਆਂ ਉਮਰਾਂ ਬਖਸ਼ੇ।
ਬਿਲਕੁਲ ਠੀਕ।
ਮੈਂ ਸੁਬਾਹ ਸ਼ਾਮ ਸ਼ੁਕਰਾਨਾ ਕਰਦੀ ਹਾਂ ਵਾਹਿਗੁਰੂ ਦਾ।
ਅੱਛਾ, ਅਜੇ ਮਤਲਬ ਤੁਹਾਡਾ ਆਪਣਾ ਘਰ ਨਹੀਂ ਹੈਗਾ, ਤੁਸੀਂ ਰੈਂਟ ਤੇ ਹੀ ਰਹਿ ਰਹੇ ਹੋ?
ਨਹੀਂ, ਹਾਂਜੀ, ਰੈਂਟ 'ਤੇ ਹੀ ਰਹਿ ਰਹੀ ਹਾਂ। ਅਤੇ
ਨਹੀਂ, ਉੱਥੇ ਸਹੁਰੇ ਪਰਿਵਾਰ 'ਚ ਘਰ ਤੇ ਹੈਗਾ ਹੀ ਸੀਗਾ, ਉੱਥੇ ਉੱਥੇ ਨਹੀਂ ਰਹੇ ਫਿਰ ਤੁਸੀਂ?
ਸਹੁਰੇ ਪਰਿਵਾਰ 'ਚ ਵੀ ਚਾਰ ਨਨਾਣਾਂ ਸੀਗੀਆਂ, ਉਹਨਾਂ ਨੇ ਜ਼ਮੀਨ ਨੂੰ ਪੈ ਗਈਆਂ,
ਅੱਛਾ ਅੱਛਾ, ਉਹ ਆਪਣਾ ਹਿੱਸਾ ਲੈ।
ਉਹ ਆਪਣਾ ਸਾਰਾ ਹਿੱਸਾ ਲੈ ਗਈਆਂ। ਸੱਸ ਸਹੁਰਾ ਹੈ ਨਹੀਂ ਸੀਗੀ।
ਓਕੇ, ਤੁਹਾਡਾ ਅ, ਸਰਦਾਰ ਇਕੱਲਾ ਹੀ ਸੀ?
ਜਿਹੜੀ ਬੇਟੇ ਦੇ ਨਾਂ ਦੋ ਕਨਾਲ ਇਕੱਲੇ ਸੀਗੀ, ਇਕੱਲਾ ਹੀ ਸਹੁਰਾ ਸੀ, ਇਕੱਲਾ ਹੀ ਦਾਦਾ ਸਹੁਰਾ ਸੀ, ਕਾ ਇਕੱਲਾ ਹੀ ਬੇਟਾ ਵਾ।
ਓਹੋ, ਉਹ ਚੜ੍ਹਾਈ ਕਰ ਗਿਆ ਤੇ ਮੁੜ ਕੇ ਨਨਾਣਾਂ ਵੀ ਹਿੱਸਾ ਲੈ ਗਈਆਂ।
ਹਾਂਜੀ, ਲੈ ਗਈਆਂ। ਉਹ ਕਹਿੰਦੀਆਂ ਵੀ ਇੱਥੇ ਕਾਹਤੋਂ ਬੈਠੇ ਆ, ਇੱਟਾਂ ਨੂੰ ਜੱਫੇ ਪਾ ਕੇ ਜਾਂ ਆਪਦੇ ਪੇਕੀ ਬਹਿ ਕੇ ਪਾਲ ਲਾ। ਚਲੋ ਮੈਂ ਕਿਹਾ ਮੈਨੂੰ ਬੱਚੇ ਨਾਲ ਸਾਰਾ ਕੁਛ ਹੀ ਹੈ। ਮੈਂ ਬੱਚੇ ਨੂੰ ਲਿਆ ਉੱਥੋਂ ਅਤੇ ਆਪਦੇ ਰਿਸ਼ਤੇਦਾਰੀਆਂ 'ਚ ਰਹਿ ਕੇ ਅਤੇ ਉੱਥੇ ਰਹਿ, ਚਾਰ ਸਾਲ ਦਾ ਬੱਚਾ ਕਰਕੇ ਫਿਰ ਉਹਨੂੰ ਸਕੂਲ 'ਚ ਲਾਇਆ। ਉੱਥੇ ਹੀ ਮੈਂ ਬੱਚੇ ਦੇ ਨਾਲ ਜੋਬ ਕੀਤੀ, ਬੱਚਾ ਛੱਡ ਨਹੀਂ ਸਕਦੀ ਸੀ ਮੈਂ ਇਕੱਲੇ ਨੂੰ।
ਓਕੇ, ਨਹੀਂ ਚਲੋ।
ਹਾਂਜੀ, ਫਿਰ ਚਲੋ ਆਏ ਕਿਤੇ ਲੋਕਾਂ ਦੇ ਘਰਾਂ 'ਚ ਕੰਮ ਕਰਨਾ, ਭਾਂਡੇ ਮਾਂਜੇ, ਆਈਲੈਟ ਸੈਂਟਰਾਂ 'ਤੇ ਲੱਗੀ ਰਹੀ। ਚਲੋ ਬੱਚਾ ਪੜ੍ਹ ਗਿਆ।
ਹੂੰ
ਬਹੁਤ ਲੋਕਾਂ ਨੇ ਸਹਿ ਮੇਰਾ ਸਾਥ ਵੀ ਬਹੁਤ ਜਣਿਆਂ ਨੇ ਦਿੱਤਾ।
ਇਹ ਕਿੰਨਾ ਕੁ ਚਿਰ ਹੋ ਗਿਆ ਜੇ ਜਿਹੜਾ ਐਨ ਆਰ ਆਈ ਭੈਣ ਭਰਾਵਾਂ ਨੇ ਤੁਹਾਨੂੰ ਪਲਾਟ ਲੈ ਕੇ ਦਿੱਤਾ?
ਇਹ ਸਾਲ ਹੋ ਗਏ ਜੀ।
ਹਜੇ ਸਾਲ ਕੀ ਹੋਇਆ?
ਹਾਂਜੀ, ਸਾਲ ਕੀ
ਇਹ ਉਸ ਤੋਂ ਪਹਿਲਾਂ ਪਤਾ ਹੀ ਨਹੀਂ ਸੀਗਾ ਤੁਹਾਡੇ ਬਾਰੇ, ਕਿਉਂਕਿ ਇਲੈਕਸ਼ਨ 'ਚ ਹੀ ਪਤਾ ਲੱਗਾ ਨਾ।
ਨਹੀਂ ਪਤਾ ਨਹੀਂ ਸੀ ਕਿਸੇ ਨੂੰ ਨਹੀਂ। ਹਾਂਜੀ, ਇਲੈਕਸ਼ਨ 'ਚ ਹੀ ਪਤਾ ਲੱਗਿਆ। ਇਲੈਕਸ਼ਨ 'ਚ ਹੀ ਉਹਨਾਂ ਨੇ ਸਾਰਿਆਂ ਨੂੰ ਦੱਸਣਾ ਸ਼ੁਰੂ ਕੀਤਾ।
ਠੀਕ
ਜਦੋਂ ਵੋਟਾਂ ਤੋਂ ਬਾਅਦ ਦਫ਼ਤਰ, ਐਮ ਪੀ ਦਫ਼ਤਰ ਬਣਿਆ, ਉੱਥੇ ਮੈਂ ਸੇਵਾ ਕਰਨ ਲੱਗੀ।
ਠੀਕ।
ਉੱਥੇ ਲੋਕ ਆਉਂਦੇ ਸੀ ਅਤੇ ਬਾਈ ਜੀ ਦਲੇਰ ਸਿੰਘ ਡੋਡ ਉਹਨੂੰ ਸਾਰਿਆਂ ਨੂੰ ਦੱਸਦੇ ਸੀ ਵੀ ਇਹ ਸ਼ਹੀਦ ਭਾਈ ਸੁਰਿੰਦਰ ਸਿੰਘ ਸ਼ਿੰਦੇ ਦੀ ਬੇਟੀ ਹੈ।
ਹੂੰ ਬੜਾ ਵੱਡਾ ਨਾਮ ਸਤਿਗੁਰੂ ਸਭਾ ਦਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਹੁਣ ਬੇਟਾ ਕਿਹੜੀ ਕਲਾਸ 'ਚ ਪੜ੍ਹਦਾ, ਕੀ ਕਰਦਾ?
ਹੁਣ ਹੁਣ ਬੇਟਾ ਪਲੱਸ ਟੂ ਤੋਂ ਬਾਅਦ ਹੁਣ B L L P ਕਰ ਰਿਹਾ ਜੀ।
ਐਲ ਐਲ ਬੀ ਕਰਦਾ, ਵੈਰੀ ਗੁੱਡ।
ਹਾਂਜੀ ਹਾਂਜੀ। ਉਹ ਕਹਿੰਦਾ ਮੰਮਾ ਮੈਂ ਵੀ ਵਕਾਲਤ ਕਰਨੀ ਹੈ। ਮੈਂ ਕਿਹਾ ਠੀਕ ਹੈ ਬੇਟੇ। ਚਲੋ ਹੁਣ ਵੀਰਾਂ ਦਾ ਸਹਿਯੋਗ, ਉਹਨਾਂ ਨੇ ਐਡਮਿਸ਼ਨ ਕਰਵਾਈ। ਮੈਂ ਇਹ ਕਹਿੰਦੀ ਵੀ ਮੇਰਾ ਬੱਚਾ ਸਹੀ ਵਧੀਆ ਪੜ੍ਹ ਜਾਵੇ, ਕਿਸੇ ਮੁਕਾਮ 'ਤੇ ਪਹੁੰਚ ਜਾਵੇ।
ਠੀਕ, ਓਕੇ, ਠੀਕ ਹੈ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਤੇ ਤੁਸੀਂ ਸਾਡੇ ਬਾਰੇ ਤੁਹਾਨੂੰ ਕਿਹਨੇ ਦੱਸਿਆ?
ਤੁਹਾਡੇ ਬਾਰੇ ਮੈਨੂੰ ਡੋਲੀ ਭਾਈ ਤੋਂ ਵੀ ਆਏ ਸੀ ਫੋਨ, ਅਤੇ ਮੈਨੂੰ ਅੰਕਲ ਮਨਜਿੰਦਰ ਸਿੰਘ ਅੰਕਲ ਬਾੜਕਿਆਂ ਵਾਲੇ, ਉਹਨਾਂ ਨੇ ਵੀ ਦੱਸਿਆ ਮੈਨੂੰ, ਕਹਿੰਦੇ ਵੀ ਤੁਸੀਂ ਉਹਨਾਂ ਨਾਲ ਗੱਲ ਕਰੋ। ਮੈਂ ਐਨ ਆਰ ਆਈ ਵੀਰਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ। ਚਲੋ ਬੱਚੇ ਦੀ ਪੜ੍ਹਾਈ ਦਾ ਵੀ ਖਰਚਾ ਜਿਹੜਾ ਵਾ ਵੀ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਵੀ ਉਹਦਾ ਫੀਸ ਵੀ ਹਰ ਮਹੀਨੇ ਹਰ ਸਾਲ ਵੀ ਦਿੱਤੀ ਜਾਵੇ।
ਠੀਕ, ਹਾਂਜੀ ਹਾਂਜੀ, ਨਹੀਂ ਕੋਈ ਨਹੀਂ, ਮਹਾਰਾਜ ਕਿਰਪਾ ਕਰਨਗੇ।
ਹਾਂਜੀ
ਅੱਜ ਤੋਂ ਬਾਅਦ ਜੇ ਖੁਦਾ ਨਾ ਖਾਸਤਾ, ਰੱਬ ਨਾ ਕਰੇ, ਤੁਹਾਡੇ ਨਾਲ ਤੇ ਬਹੁਤ ਭੈਣ ਭਰਾ ਜੁੜੇ ਹੋਏ ਨੇ ਵਿਦੇਸ਼ਾਂ ਚੋਂ, ਜੇ ਕੋਈ ਮੁਸ਼ਕਲ ਪ੍ਰੋਬਲਮ ਆਏ ਤੇ ਸਾਡਾ ਨੰਬਰ ਤੁਹਾਡੇ ਕੋਲ ਆ, ਬੇਝਿਜਕ ਫੋਨ ਕਰ ਦੇਣਾ।
ਹਾਂਜੀ ਹਾਂਜੀ, ਬਹੁਤ ਜੁੜੇ ਹੋਏ। ਹਾਂਜੀ ਹਾਂਜੀ ਠੀਕ, ਹਾਂਜੀ,
ਕਈ ਵਾਰੀ ਜੇ ਮੈਂ ਫੋਨ ਨਾ ਸੁਣ ਸਕਾਂ, ਤੁਸੀਂ WhatsApp 'ਤੇ ਵੋਇਸ ਮੈਸੇਜ ਦੇ ਦਿਓ, ਮੈਂ ਬੈਕ ਕਾਲ ਕਰੂੰਗਾ।
ਠੀਕ ਹੈ ਜੀ।
ਕਿਉਂਕਿ ਕਈ ਵਾਰੀ ਕਿਸੇ ਰੁਝੇਵੇਂ ਕਰਕੇ ਫੋਨ ਰਿਸੀਵ ਕਰਨਾ, ਕਿਉਂਕਿ ਤੁਹਾਨੂੰ ਪਤਾ ਹੈ ਵੀ ਸਾਰੀ ਦੁਨੀਆ ਦੀ ਸੰਗਤ ਫੋਨ ਕਰਦੀ ਹੈ, ਸਾਰੇ ਪੰਜਾਬ ਦੇ ਸ਼ਹੀਦ ਪਰਿਵਾਰਾਂ ਦੇ ਫੋਨ ਆਉਂਦੇ ਆ, ਸੰਗਤ ਸੇਵਾ ਕਰਨ ਵਾਲਿਆਂ ਦੀ ਵੀ ਆਉਂਦੇ ਆ, ਤੇ ਉਹ ਕਈ ਵਾਰੀ ਥੋੜ੍ਹੀ ਜਿਹੀ ਹੋ ਜਾਂਦਾ ਵਾ ਵਾਧਾ ਘਾਟਾ, ਪਰ ਤੁਹਾਡਾ ਵੋਇਸ ਮੈਸੇਜ ਵੀ ਸੁਣ ਕੇ ਆਪਾਂ ਬੈਕ ਕਾਲ ਕਰਾਂਗੇ।
ਹਾਂਜੀ, ਬਿਲਕੁਲ ਜੀ, ਬਿਲਕੁਲ ਬਿਲਕੁਲ। ਹਾਂਜੀ ਹਾਂਜੀ, ਸਾਰਿਆਂ ਦੀ ਸੁਣਨੇ ਪੈਂਦੇ ਹੈ। ਹਾਂਜੀ, ਸਾਰਿਆਂ ਹਾਂਜੀ ਹਾਂਜੀ ਹਾਂਜੀ।
ਤੇ ਬਹੁਤ ਵੀ ਕੋਈ ਗੱਲ ਨਹੀਂ ਜੀ ਅੱਜ ਤੋਂ।
ਹੁਣ ਆਪਾਂ ਐਤਕੀ ਵੀ ਸੋਚਿਆ ਵਾ ਵੀ ਹੁਣ ਪਿੰਡ ਵੱਡਾ ਘਰ ਪੰਦਰਾਂ ਨੌ ਉੱਨੀ ਸੌ ਅਠਾਸੀ ਵਾਲੀ ਜਿਹੜੀ ਬਰਛੀ ਉਦੋਂ ਡਰਦਿਆਂ ਨੇ ਬੰਦ ਕਰਤੀ ਸੀਗੀ ਮੰਮਾ ਦੀ ਆਪਣਾ ਡੈਥ ਤੋਂ ਬਾਅਦ।
ਓਕੇ,
ਹੁਣ ਆਪਾਂ ਅਸੀਂ ਅਰਦਾਸ ਹੀ ਕਰਾਉਂਦੇ ਸੀ, ਛੋਟੀ ਅਰਦਾਸ ਕਰਾਉਂਦੇ ਸੀ ਸੁਖਮਨੀ ਸਾਹਿਬ ਦਾ ਪਾਠ ਸੀ ਤਾਂ।
ਠੀਕ। ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ, ਤੁਸੀਂ ਅਖੰਡ ਪਾਠ ਕਰਾਉਣਾ ਵਾ।
ਅਤੇ ਹੁਣ ਸਾਰੇ ਪਿੰਡ ਦੇ ਸਹਿਯੋਗ ਨਾਲ, ਸਾਰੇ ਭੈਣ ਭਰਾਵਾਂ ਦੇ ਸਹਿਯੋਗ ਨਾਲ ਹੁਣ ਵੱਡੀ ਬਰਛੀ ਮਨਾ ਰਹੇ ਹਾਂ ਉਹਦੀ ਪੰਦਰਾਂ ਸਤੰਬਰ ਨੂੰ ਜੀ, ਅਤੇ ਉਦੋਂ ਜ਼ਰੂਰ ਕਿਰਪਾ ਕਰਿਓ।
ਹਾਂ ਹਾਂ, ਠੀਕ ਹੈ, ਜ਼ਰੂਰ ਜ਼ਰੂਰ ਜੀ, ਸਤਿਗੁਰੂ ਕਿਰਪਾ ਕਰਨਗੇ। ਸੰਗਤ ਤੁਹਾਡਾ ਹਮੇਸ਼ਾ ਸਾਥ ਪਹਿਲਾਂ ਵੀ ਦਿੰਦੀ ਆਈ ਆ। ਔਰ ਸਾਧ ਸੰਗਤ ਜੀ, ਇੱਕ ਖਾਸ ਗੱਲ ਜਿਹੜੀ ਸ਼ਹੀਦ ਭਾਈ ਸੁਰਿੰਦਰ ਸਿੰਘ ਛਿੰਦਾ ਵੱਡਾ ਘਰ ਦੇ ਹਿੱਸੇ ਆਉਂਦੀ ਆ ਕਿ ਉਸਨੇ ਇਲਾਕੇ ਦੀਆਂ ਬਹੁਤ ਸਾਰੀਆਂ ਧੀਆਂ ਭੈਣਾਂ ਵਸਾਈਆਂ ਨੇ।
ਹਾਂਜੀ ਹਾਂਜੀ, ਬਹੁਤ ਜ਼ਿਆਦਾ।
ਵੀ ਸਾਰੀਆਂ ਭੈਣਾਂ ਨੂੰ, ਸਾਰੀਆਂ ਧੀਆਂ ਨੂੰ ਲੱਗਦਾ ਹੁੰਦਾ ਸੀ ਵੀ ਇਹ ਸਾਡਾ ਭਰਾ ਆ, ਇਹ ਸਾਡਾ ਬਾਪ ਆ। ਤੇ ਅੱਜ ਸੱਚਮੁੱਚ ਹੁਣ ਸਾਡੀ ਵਾਰੀ ਜੇ ਕਿ ਅਸੀਂ ਸ਼ਰੀ ਸ਼ਹੀਦ ਭਾਈ ਸੁਰਿੰਦਰ ਸਿੰਘ ਛਿੰਦਾ ਦੀ ਧੀ ਨੂੰ ਆਪਣੀ ਧੀ ਸਮਝਣਾ, ਆਪਣੀ ਭੈਣ ਸਮਝਣਾ, ਤੇ ਇਹਨੂੰ ਕਦੀ ਕਿਸੇ ਕਿਸਮ ਦੀ ਮੁਸ਼ਕਲ ਨਾ ਆਵੇ, ਕਿਉਂਕਿ ਜ਼ਿੰਦਗੀ ਦੇ ਵਿੱਚ ਬਾਪ ਦਾ ਪਿਆਰ ਨਹੀਂ ਮਿਲਿਆ, ਪਤੀ ਦਾ ਸਾਥ ਨਹੀਂ ਮਿਲਿਆ, ਔਰ ਬੱਚੇ ਨੂੰ ਇਕੱਲੇ ਨੇ ਬਹੁਤ ਵੱਡੀ ਮਿਹਨਤ ਕਰਕੇ ਆ। ਪਿਛਲੇ ਸਾਲ ਪਤਾ ਲੱਗਣ ਡਿਆ, ਸਾਰੀ ਦੁਨੀਆ 'ਚ ਪਤਾ ਸੀ, ਮੇਰੀਆਂ ਵੀਡੀਓ ਤੇ ਕਈ ਸਾਲ, ਮੈਂ ਤੇ ਗਿਆਰਾਂ ਸਾਲ ਤੋਂ ਸੇਵਾ ਕਰਨ ਲੱਗਾ ਹੋਇਆ।
ਬਸ ਪਤਾ ਹੀ ਨਹੀਂ ਸੀ।
ਹਾਂਜੀ, ਤੇ ਕਈ ਵਾਰੀ ਕੋਈ ਗੱਲ ਨਹੀਂ, ਤੁਸੀਂ ਜਦੋਂ ਸਤਿਗੁਰੂ ਜੀ ਦਾ ਹੁਕਮ ਹੋਣਾ ਹੁੰਦਾ ਉਦੋਂ ਹੀ ਇਹ ਗੱਲਾਂ ਹੁੰਦੀਆਂ ਨੇ। ਬਿਲਕੁਲ,
ਡੈਡੀ ਦਾ ਤਾਂ ਨਾਮ ਹੀ ਇੰਨਾ ਸੀ ਕਿ ਆਸੇ ਪਾਸੇ ਦੇ ਪਿੰਡਾਂ ਨੂੰ ਇੰਨਾ ਹੌਸਲਾ ਹੁੰਦਾ ਸੀ ਵੀ ਸਾਨੂੰ ਕੋਈ ਡਰ ਹੀ ਨਹੀਂ ਹੈਗਾ, ਛਿੰਦਾ ਛਿੰਦਾ ਹੈਗਾ, ਸਾਨੂੰ ਕੋਈ ਡਰ ਨਹੀਂ।
ਹਾਂ, ਬਿਲਕੁਲ ਠੀਕ ਹੈ ਜੀ। ਔਰ ਕਿਉਂਕਿ ਉਹ ਵੱਡੀ ਜਥੇਬੰਦੀ, ਵੱਡੇ ਯੋਧਿਆਂ ਦੇ ਨਾਲ, ਚੰਗੇ ਜੀਵਨ ਵਾਲੇ ਜਿਹੜੇ ਸਿੰਘਾਂ ਦੇ ਨਾਲ ਵੀ ਵਿਚਰੇ ਆ ਨਾ, ਉਹਨਾਂ ਦੀਆਂ ਮਿਸਾਲਾਂ ਦਿੱਤੀਆਂ ਜਾਂਦੀਆਂ ਅੱਜ ਵੀ।
ਇੰਨਾ ਜਾਣੀ ਕਿ ਹਾਂਜੀ, ਕਬੱਡੀ, ਹਾਂਜੀ ਹਾਂਜੀ, ਕਬੱਡੀ ਦੇ ਖਿਡਾਰੀ ਸੀਗੇ ਪੂਰੇ ਸਾਰੇ, ਜਾਣੀ ਕਿ ਸ਼ਹਿਰ ਤੇ ਮੋਗਾ ਦੇ ਏਰੀਆ ਕਮਾਂਡਰ ਸੀਗੇ।
ਅੱਛਾ ਜੀ, ਠੀਕ ਠੀਕ ਹੈ। ਅੱਛਾ, ਕਬੱਡੀ ਚੰਗੀ ਖੇਡਦੇ ਸੀ।
ਹਾਂਜੀ, ਕਬੱਡੀ ਦੇ ਪਲੇਅਰ ਸੀ। ਹਾਂਜੀ।
ਆਂਦੇ ਕਬੱਡੀ ਟੂਰਨਾਮੈਂਟ ਤੇ ਕਿਤੇ ਤੁਹਾਨੂੰ ਬੁਲਾਇਆ ਵੀ ਗਿਆ?
ਨਹੀਂ, ਹਜੇ ਉਹ ਡਰੋਲੀ ਭਾਈ ਵਾਲੇ ਕਹਿੰਦੇ ਸੀਗੇ ਅਗਲੇ ਅਸੀਂ ਟੂਰਨਾਮੈਂਟ 'ਤੇ ਤੁਹਾਨੂੰ ਬੁਲਾਵਾਂਗੇ ਅਤੇ ਸਨਮਾਨ ਕਰਾਂਗੇ, ਕਿ ਉਹਨਾਂ ਦੇ ਪੋਸਟਰ ਲਾ ਕੇ ਅਸੀਂ ਵੀ ਬੋਰਡ ਲਾਵਾਂਗੇ।
ਅੱਛਾ, ਓਕੇ, ਹਾਂਜੀ ਹਾਂਜੀ।
ਹਾਂਜੀ।
ਵੇਖੋ, ਸਮੇਂ ਨੇ, ਹਾਲਾਤ ਨੇ ਮਜਬੂਰ ਕਰ ਦਿੱਤਾ, ਸਰਕਾਰਾਂ ਦੀਆਂ ਉਹਨਾਂ ਬੱਜਰ ਗਲਤੀਆਂ ਨੇ। ਉਹ ਨੌਜਵਾਨ ਜਿਹੜੇ ਚੰਗੇ ਪਲੇਅਰ ਹੁੰਦੇ ਵਰਲਡ ਲੈਵਲ ਦੇ, ਚੰਗੇ ਅਫਸਰ ਬਣਨੇ ਸੀ, ਚੰਗੇ ਪੜ੍ਹੇ ਲਿਖੇ, ਤੇ ਉਹਨਾਂ ਦੇ ਮਜਬੂਰ ਕਰ ਦਿੱਤਾ ਗਿਆ ਉਹਨਾਂ ਨੂੰ ਹਥਿਆਰ ਚੁੱਕ ਕੇ ਲੜਨ ਦੇ ਲਈ। ਤੇ ਇਹ ਜਿਹੜੀ ਆ ਇਹ ਗਲਤੀਆਂ ਸਰਕਾਰਾਂ ਕੋਈ ਨਾ ਦਰਬਾਰ ਸਾਹਿਬ ਤੇ ਹਮਲਾ ਕਰਦੀ ਸਮੇਂ ਦੀ ਸਰਕਾਰ, ਤੇ ਨਾ ਸ਼ਾਇਦ ਨੌਜਵਾਨ ਬਗਾਵਤ ਦੇ ਰਸਤੇ ਤੁਰਦੇ। ਪਰ ਜੇ ਜੀਵੇ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਉਹਨਾਂ ਮਹਾਂ ਵਾਕਾਂ ਅਨੁਸਾਰ ਫਿਰ ਸਿੰਘ ਇਹਨਾਂ ਸੋਚਿਆ ਵੀ ਇਹਦੇ ਨਾਲੋਂ ਤਾਂ ਹੁਣ ਮਰ ਜਾਣਾ ਚੰਗਾ ਲੜ ਕੇ। ਤੇ ਬਾਕੀ ਚਲੋ ਸਤਿਗੁਰੂ ਕਿਰਪਾ ਕਰਨਗੇ। ਅੱਜ ਤੋਂ ਬਾਅਦ ਸਾਡੀ ਪੂਰੀ ਟੀਮ ਜਿਹੜੀ ਆ ਸਾਡੇ ਨਾਲ ਜੁੜੇ ਹੋਏ ਐਨ ਆਰ ਆਈ ਭੈਣ ਭਰਾ ਤੁਹਾਡਾ ਸਾਥ ਦੇਣਗੇ। ਸਾਧ ਸੰਗਤ ਜੀ, ਬੀਬੀ ਸੁਖਜੀਤ ਕੌਰ ਦਾ ਨੰਬਰ ਜ਼ਰੂਰ ਨੋਟ ਕਰਿਓ ਗੌਰ ਦੇ ਨਾਲ, ਤਿਹੱਤਰ ਚਾਰ ਤਿਹੱਤਰ ਜ਼ੀਰੋ ਪੰਜਾਹ ਪੈਂਤੀ, seven three four seven three zero five zero three five. Screen ਦੇ ਥੱਲੇ ਤੁਸੀਂ ਨੰਬਰ ਚੱਲਦਾ ਵੇਖ ਰਹੇ ਹੋ, ਇਸ ਨੰਬਰ ਦੇ ਉੱਤੇ ਡਾਇਰੈਕਟ ਕੰਟੈਕਟ ਕਰਨਾ। ਤੇ ਕਈ ਵਾਰੀ ਹੁੰਦਾ ਵੀ ਅਸੀਂ ਪੰਦਰਾਂ ਕੁ ਹਜ਼ਾਰ ਰੁਪਈਆ ਜਿਹੜਾ ਵਾ ਉਹ ਪਰਿਵਾਰਾਂ ਨੂੰ ਦਿੰਦੇ ਹਾਂ, ਭਈ ਕਿਉਂਕਿ ਪੰਜਾਹ ਹਜ਼ਾਰ ਰੁਪਏ ਦੀ ਸੇਵਾ ਮੇਰੇ ਕੋਲ ਆਈ ਸੀ ਭਾਈ ਤ੍ਰਿਪਜੀਤ ਸਿੰਘ ਜੀ ਖਹਿਰਾ ਵੱਲੋਂ ਯੂ ਐਸ ਏ ਤੋਂ, ਤੇ ਜਿਹੜੀ ਇਹਦੇ ਚੋਂ ਪੰਦਰਾਂ ਹਜ਼ਾਰ ਰੁਪਈਆ ਅਸੀਂ ਇੱਕ ਬੇਟੀ ਦੇ ਆਨੰਦ ਕਾਰਜ ਲਈ ਉਹਨਾਂ ਨੂੰ ਸ਼ਗਨ ਦੇ ਦਿੱਤਾ। ਤੇ ਮੈਨੂੰ ਲੱਗਾ ਕਿ ਹੁਣ ਜਗ੍ਹਾ ਲਈ ਆ ਤੇ ਘਰ ਬਣਾਉਣਾ, ਬੱਚੇ ਦੀ ਪੜ੍ਹਾਈ ਵੀ ਚੱਲ ਰਹੀ ਆ, ਅੱਛੇ ਕਾਲਜ 'ਚ ਲਾਅ ਕਰ ਰਿਹਾ, ਤੇ ਅਸੀਂ ਪੰਦਰਾਂ ਦੀ ਬਜਾਏ ਵੀਹ ਹਜ਼ਾਰ ਰੁਪਈਆ ਜਿਹੜਾ ਇਹਨਾਂ ਦੇ ਸਪੁਰਦ ਕਰ ਰਹੇ ਹਾਂ।
ਹਾਂਜੀ।
ਸਤਿਗੁਰੂ ਕਿਰਪਾ ਕਰਨ, ਸਾਡੇ ਵੀਰ ਤ੍ਰਿਪਜੀਤ ਸਿੰਘ ਜੀ ਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ਣ। ਅੱਜ ਦੇ ਨਹੀਂ, ਕਈ ਸਾਲ ਹੋ ਗਏ ਨੇ ਤ੍ਰਿਪਜੀਤ ਸਿੰਘ ਨੂੰ ਵਿਦੇਸ਼ ਦੇ ਵਿੱਚੋਂ ਸਾਡੇ ਨਾਲ ਨਾਲ ਸੇਵਾ ਭੇਜਦੇ ਹਾਂ, ਤੇ ਸਾਡੀ ਇਮਾਨਦਾਰੀ ਤੇ ਪਾਰਦਰਸ਼ਤਾ ਦੇ ਤਰੀਕੇ ਨੂੰ ਉਹ ਬੜਾ ਪਸੰਦ ਕਰਦੇ ਆ, ਕਿਉਂਕਿ ਸਾਡੀ ਕੋਸ਼ਿਸ਼ ਹੁੰਦੀ ਆ ਕਿ ਜੋ ਸਾਡੇ ਕੋਲ ਆਇਆ ਪੂਰੀ ਇਮਾਨਦਾਰੀ ਤੇ ਪਾਰਦਰਸ਼ਤਾ ਨਾਲ ਭਰਾਵਾਂ ਪਰਿਵਾਰਾਂ ਤੱਕ ਪਹੁੰਚਾ ਦਿੱਤਾ ਜਾਏ। ਤੇ ਤੁਹਾਡੇ ਨਾਲ ਨੰਬਰ ਸਾਂਝਾ ਕਰਤਾ, ਕੋਈ ਓਹਲਾ ਤੇ ਕੋਈ ਵਿਚੋਲਾ ਵਿੱਚ ਪਾਉਣ ਦੀ ਲੋੜ ਨਹੀਂ। ਮੈਂ ਤੇ ਕਹਿੰਦਾ ਵੀ ਜਿਹੜੇ ਨਵੇਂ ਸਾਡੇ ਨਾਲ ਜੁੜਨੇ ਨੇ ਇਹ ਵੀਡੀਓ ਵੇਖ ਕੇ ਸਿੰਘ, ਉਹਨਾਂ ਨੂੰ ਬੇਨਤੀ ਆ ਕਿ ਸਾਨੂੰ ਭੇਜਣ ਦੀ ਲੋੜ ਨਹੀਂ, ਸਿੱਧਾ ਭੈਣ ਨੂੰ ਫੋਨ ਕਰਨਾ, ਇਹਨਾਂ ਦਾ ਆਧਾਰ ਕਾਰਡ ਲੈ ਲੈਣਾ, ਇਹਨਾਂ ਦਾ ਬੈਂਕ ਅਕਾਊਂਟ ਨੰਬਰ ਲੈ ਲੈਣਾ ਤੇ ਸਿੱਧੀ ਸੇਵਾ ਇਹਨਾਂ ਦੇ ਖਾਤੇ 'ਚ ਪਾ ਦੇਣੀ ਹੈ, ਤਾਂ ਕਿ ਆਪਣੇ ਇਹ ਬੇਟੇ ਨੂੰ ਇੱਕ ਵਧੀਆ ਵਕੀਲ ਬਣਾ ਸਕੇ, ਲਾਅ ਕਰ ਰਿਹਾ ਬੇਟਾ, ਤੇ ਆਪਣਾ ਜੀਵਨ ਜਿਹੜਾ ਵਧੀਆ ਤਰੀਕੇ ਨਾਲ ਜੀ ਸਕੇ। ਘਰ ਵੀ ਬਣਨਾ, ਸਾਧ ਸੰਗਤ ਜੀ, ਘਰ ਜਿਹੜੇ ਬਣਾਉਣੇ ਬੜੇ ਔਖੇ ਆ ਤੇ ਲੱਖਾਂ ਰੁਪਈਆਂ ਦਾ ਕੰਮ ਆ, ਪਰ ਜੇ ਸੰਗਤ ਸਾਥ ਦੇਵੇ, ਕਿਉਂਕਿ ਬੜੇ ਘਰ ਬਣਾਏ ਆ ਆਪ ਸੰਗਤਾਂ ਦੇ ਸਹਿਯੋਗ ਨਾਲ, ਸ਼ਾਇਦ ਦਰਜਣਾ ਹੀ ਘਰ ਦਾਸ ਦੇ ਰਾਹੀਂ ਵੀ ਬਣੇ ਆ ਸ਼ਹੀਦ ਪਰਿਵਾਰਾਂ ਦੇ, ਤੇ ਜ਼ਰੂਰ ਸਾਥ ਦਿਓ ਰਲ ਮਿਲ ਕੇ ਸ਼ਹੀਦ ਭਾਈ ਸੁਰਿੰਦਰ ਸਿੰਘ ਛਿੰਦਾ ਵੱਡਾ ਘਰ ਦੀ ਬੇਟੀ ਦਾ ਘਰ ਵੀ ਆਪਾਂ ਬਣਾਈਏ ਤੇ ਅਸੀਂ ਵੀ ਆਪਣੇ ਫਰਜ਼ਾਂ ਤੋਂ ਸੁਰਖਰੂ ਹੋਈਏ। ਬਹੁਤ ਮਿਹਰਬਾਨੀ। ਕੋਈ ਭੈਣ ਜੀ ਕੋਈ ਹੋਰ ਗੱਲ ਜਾਂਦੇ ਜਾਂਦੇ ਕੋਈ ਕਰ ਸੰਗਤ ਨਾਲ ਤੁਸੀਂ ਸਾਂਝੀ ਕਰਨੀ?
ਬਸ ਜੀ, ਮੈਂ ਸਾਰੀ ਸੰਗਤ ਦਾ ਤਹਿ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਐਨ ਆਰ ਆਈ ਵੀਰਾਂ ਦਾ, ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ, ਮੈਨੂੰ ਬਾਂਹ ਫੜ ਕੇ ਖੜੀ ਕੀਤਾ ਵੀ ਭੈਣੇ ਅਸੀਂ ਤੇਰੇ ਨਾਲ ਆ। ਮੈਂ ਵੀਰੇ ਤੁਹਾਡੇ ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰੂੰਗੀ, ਠੀਕ ਹੈ। ਤੁਸੀਂ ਮੈਂ ਤੁਹਾਡਾ ਸਾਰੀ ਉਮਰ ਦੇਣ ਨਹੀਂ ਦੇ ਸਕਦੀ।
ਬਹੁਤ ਮਿਹਰਬਾਨੀ। ਇਹ ਆਪ ਆ ਵੀਹ ਹਜ਼ਾਰ ਰੁਪਏ ਦੀ ਭੇਟਾ ਤ੍ਰਿਪਤਜੀਤ ਸਿੰਘ ਜੀ ਵੱਲੋਂ।
ਵਾਹਿਗੁਰੂ ਜੀ ਕਾ ਖਾਲਸਾ,
ਇਹ ਤੁਹਾਡੀ।
ਵਾਹਿਗੁਰੂ ਸੱਚੇ ਪਾਤਸ਼ਾਹ ਵੀਰ ਨੂੰ ਤੰਦਰੁਸਤੀਆਂ ਤੇ ਲੰਮੀਆਂ ਉਮਰਾਂ ਬਖਸ਼ੇ, ਚੜ੍ਹਦੀ ਕਲਾ 'ਚ ਰੱਖੇ ਮੇਰੇ ਵੀਰ ਨੂੰ ਸੱਚੇ ਪਾਤਸ਼ਾਹ ਨੂੰ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।